ਗੁਰਪ੍ਰੀਤ ਅਟਵਾਲ ਦੇ ਬੇਟੇ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਲਗਾਇਆ ਗਿਆ ਖੂਨਦਾਨ ਕੈਂਪ।
ਜਨਮ ਦਿਨ ਦੇ ਮੌਕੇ ਦੇ ਉੱਤੇ ਅੱਜ ਖੂਨਦਾਨ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਤੇ ਕਿਹੜੇ ਜਿਮ ਤੋਂ?
ਮੈਂ ਤਾਂ ਪਹਿਲਾਂ ਤਾਂ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਵਾਂ। ਗੁਰਪ੍ਰੀਤ ਭਾਜੀ, ਅਟਵਾਲ ਭਾਜੀ ਅਤੇ ਸ਼ੁੱਭੂ ਭਾਜੀ ਨੇ ਜੋ ਵੀ ਖੂਨਦਾਨ ਕੈਂਪ ਲਾਇਆ ਵਾ, ਬਹੁਤ ਹੀ ਵਧੀਆ ਸੇਵਾ ਦਾ ਸਾਨੂੰ ਮੌਕਾ ਦਿੱਤਾ ਵਾ। ਇਹਦਾ ਨੌਜਵਾਨਾਂ ਨੂੰ ਇੱਕ ਵਧੀਆ ਕੰਮ ਕਰਾਇਆ ਇਹਨਾਂ ਨੇ, ਜੋ ਵੀ ਖੂਨਦਾਨ ਕਰਕੇ ਕਿਸੇ ਦਾ ਭਲਾ ਕੀਤਾ ਜਾਵੇ। ਅਤੇ ਅਸੀਂ ਪਾਵਰ ਹਾਊਸ ਜਿੰਮ ਤੋਂ ਆਏ ਹਾਂ। ਵੱਧ ਤੋਂ ਵੱਧ ਭਰਾਵਾਂ ਦੇ ਨਾਲ ਅਸੀਂ ਖੜ੍ਹੇ ਹਾਂ। ਹੋਰ ਵੀ ਜੇ ਕਿਸੇ ਚੀਜ਼ ਦੀ ਲੋੜ ਹੋਊਗੀ, ਅਸੀਂ ਨਾਲ ਖੜ੍ਹੇ ਹਾਂ।
ਉਪਰਾਲਾ ਕਿਵੇਂ ਦਾ ਲੱਗ ਰਿਹਾ ਹੈ?
ਉਪਰਾਲਾ ਜੀ
ਜਨਮਦਿਨ ਦੇ ਮੌਕੇ ਤੇ ਵਿਸ਼ੇਸ਼ ਤੌਰ ਤੇ ਜਿਹੜਾ ਖੂਨਦਾਨ ਕੈਂਪ ਲਾ ਕੇ ਮਨਾਇਆ ਜਾ ਰਿਹਾ।
ਬਹੁਤ ਵਧੀਆ ਉਪਰਾਲਾ ਜੀ। ਇੱਦਾਂ ਦਾ ਬੰਦਿਆਂ ਨੂੰ ਲਾਉਣਾ ਚਾਹੀਦਾ, ਹਰੇਕ ਨੂੰ, ਹਰੇਕ ਨੌਜਵਾਨ ਨੂੰ ਲਾਉਣਾ ਚਾਹੀਦਾ ਵਾ। ਇਹਦਾ ਭਲਾ ਹੀ ਹੈ ਜੀ ਇਹ।
ਯੂਥ ਆ ਕਿਤੇ ਨਾ ਕਿਤੇ ਨਸ਼ੇ ਦੀ ਦਲਦਲ 'ਚ ਫਸਿਆ, ਪਰ ਅਟਵਾਲ ਸਾਹਿਬ ਵੱਲੋਂ ਇੱਦਾਂ ਦੇ ਪ੍ਰੋਗਰਾਮ ਕਰਾ ਕੇ ਸਮਾਜ 'ਚ ਜਾਗਰੂਕਤਾ ਲੈ ਕੇ ਆ ਰਹੀ ਹੈ।
ਜੂ ਹਾਂ। ਹਾਂਜੀ, ਇਹ ਨਸ਼ੇ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਨਸ਼ੇ ਨੂੰ ਛੱਡ ਕੇ ਤੁਸੀਂ ਨਾ ਸਪੋਰਟਸ ਚੁਣੋ, ਇੱਦਾਂ ਦੀਆਂ ਚੀਜ਼ਾਂ 'ਚ ਖੂਨਦਾਨ ਕਰੋ, ਨਸ਼ਾ ਨਾ ਕਰੋ। ਅੱਜ ਕੱਲ੍ਹ ਤੁਸੀਂ ਦੇਖਦੇ ਆ ਨਸ਼ਾ ਕਿੰਨਾ ਵੱਧ ਗਿਆ ਵਾ। ਕਰਿਆਨੇ ਦੀਆਂ ਦੁਕਾਨਾਂ 'ਤੇ ਵੀ ਮੇਰੇ ਹਿਸਾਬ ਨਾਲ ਇੱਥੇ ਠੇਕਾ ਖੁੱਲ੍ਹਦਾ ਸੀ ਅਤੇ ਉਹ ਵੀ ਗਲਤ ਹੀ ਗੱਲ ਆ ਅਤੇ ਬਹੁਤ ਮਾੜੀ ਗੱਲ ਆ।
ਯਾਨੀ ਕਿ ਮਾੜੀ ਗੱਲ ਆ।
ਮੈਂ ਤਾਂ ਮੁੰਡਿਆਂ ਨੂੰ ਵੀ ਇਹੀ, ਅੱਜ ਕੱਲ੍ਹ ਦੇ ਜਨਰੇਸ਼ਨ ਨੌਜਵਾਨ ਨੂੰ ਇਹੀ ਕਹੂੰਗਾ, ਜਿੰਮ ਜੁੰਮ ਲਾਓ ਅਤੇ ਆਪਣਾ ਖੂਨ ਦਾਨ ਮਹਾਂਦਾਨ। ਗੁਰਪ੍ਰੀਤ ਭਾਜੀ ਦਾ ਧੰਨਵਾਦ, ਸ਼ੱਬੂ ਭਾਜੀ ਦਾ ਧੰਨਵਾਦ।
ਸਾਰੇ ਵੀ ਸਾਰੇ ਜਾਣਿਆਂ ਨੂੰ ਇਹੀ ਰਿਕੁਐਸਟ ਕਰਦੇ ਆ ਜੀ, ਖੂਨਦਾਨ ਜ਼ਰੂਰ ਕਰਿਆ ਕਰੋ। ਸੋ ਆਪਾਂ ਵੀ ਸੇਵਾ ਹੀ ਕਰਨ ਦੇ ਆ, ਸੇਵਾ ਦਾ ਅ, ਹਰ ਕਿਸੇ ਨੂੰ ਟਾਈਮ ਮਿਲਦਾ ਵਾ। ਸੋ ਸਾਰੇ ਜਣੇ ਜ਼ਰੂਰ ਪਹੁੰਚੋ ਇੱਥੇ।
ਅੱਛਾ ਗੁਰਪ੍ਰੀਤ ਜੀ, ਦੇਖਦੇ ਕਿਵੇਂ ਆ ਜਿਹੜਾ ਜਨਮ ਦਿਨ ਨੂੰ ਲੈ ਕੇ ਤੁਸੀਂ ਇਹ ਕੈਂਪ ਦਾ ਉਪਰਾਲਾ ਕਿਵੇਂ ਇਹ ਦਿਮਾਗ 'ਚ ਸੋਝੀ 'ਚ ਆਇਆ ਕਿ ਯਾਰ ਦੋਸਤ ਸਾਰੇ ਤੁਹਾਡੇ ਨਾਲ ਸਹਿਯੋਗ ਕਰ ਰਹੇ ਆ?
ਸੋ ਦੇਖੋ ਜੀ, ਹਾਂਜੀ, ਸੋ ਦੇਖੋ ਜੀ, ਸਾਰਿਆਂ ਨੂੰ ਪਤਾ ਵਾ ਨਸ਼ੇ ਅੱਜ ਕੱਲ੍ਹ ਬਹੁਤ ਵਧੇ ਹੋਏ ਆ। ਸੋ ਇਹੋ ਜਿਹੀ ਸੋਚ ਕੋਈ ਕੋਈ ਕਰਦਾ। ਸੋ ਸਾਰੇ ਭਰਾਵਾਂ ਨਾਲ ਰਲ ਕੇ ਅਸੀਂ ਵੀ ਇੱਕ ਨਵੀਂ ਸੋਚ 'ਤੇ ਚੱਲੇ ਹੋਏ ਆ ਤੇ ਸਾਰੇ ਜਾਣੇ ਬਲੱਡ ਦਾ ਇੱਕ ਕੈਂਪ ਲਵਾਈਏ, ਹਰ ਕਿਸੇ ਦੇ ਮਨ 'ਚ ਨਵਾਂ ਜਰੀਆ ਆਵੇ ਕਿ ਹਾਂ ਆਪਾਂ ਇਹੋ ਜਿਹੇ ਕੰਮ ਕਰ ਸਕੀਏ।
ਕਈ ਵਾਰ ਦੇਖਦੇ ਆ ਜੋ ਯਾਰ ਦੋਸਤ ਇਕੱਠੇ ਹੁੰਦੇ, ਜਨਮ ਦਿਨ ਮਨਾਉਂਦੇ ਆ, ਕਲੱਬਾਂ 'ਚ ਜਾਂਦੇ ਆ ਤੇ ਰੋਡਾਂ ਦੇ ਉੱਤੇ ਹੁੱਲੜਬਾਜ਼ੀ ਵੀ ਬਹੁਤ ਹੁੰਦੀ ਆ, ਤੇ ਇਹ ਤੋਂ ਕੀ ਮੈਸੇਜ ਆ ਤੁਹਾਡੇ ਅੱਜ ਦੇ ਪ੍ਰੋਗਰਾਮ?
ਹੁੱਲੜਬਾਜੀ ਜੀ। ਇਹ ਤੋਂ ਇਹੀ ਮੈਸੇਜ ਹੈ, ਜਿਹੜੀ ਹੁੱਲੜਬਾਜੀ ਕਰਨਾ ਤੁਸੀਂ ਕਿਸੇ ਗਰੀਬ ਦੇ ਮੂੰਹ 'ਚ ਕੁਛ ਪਾ ਦਿਓ। ਤੁਸੀਂ ਇਨਸਾਨੀਅਤ ਜਿਹੜਾ ਤੁਸੀਂ ਉੱਥੇ ਹਜ਼ਾਰਾਂ ਦੇ ਕੇਕ ਖਰਚ ਲੈਂਦੇ ਜੇ, ਕਿਸੇ ਕੋਈ ਸੁਸਾਇਟੀ ਜਾਂ ਕਿਸੇ ਸੇਵਾ 'ਚ ਤੁਸੀਂ ਉਹੀ ਪੈਸਾ ਲਾਓ ਤਾਂ ਜੋ ਕਿਸੇ ਦੇ ਕੰਮ ਲਾ ਸਕੀਏ ਅਸੀਂ।
ਅੱਜ ਜਿਹੜਾ ਜਨਮ ਦਿਨ ਦੇ ਮੌਕੇ ਤੇ ਅਹ, ਕਿਹੜੀ ਜਗ੍ਹਾ ਤੋਂ ਟੀਮਾਂ ਪਹੁੰਚੀਆਂ ਵਾ ਹਸਪੀਟਲ ਤੋਂ?
ਇਕਾਈ ਇਕਾਈ।
ਇਕਾਈ ਹਸਪੀਟਲ ਤੋਂ ਆਈ ਹੋਈ ਜੀ ਆਪਣੇ ਕੋਲ ਮੇਨ ਟੀਮ ਜਿਹੜੀ।
ਅੱਛਾ ਜੀ, ਯੂਥ ਨੂੰ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਯੂਥ ਨੂੰ ਇਹੀ ਕਹਿੰਦੇ ਆ ਜੀ, ਇੱਕ ਦੂਜੇ ਨਾਲ ਵੱਧ ਤੋਂ ਵੱਧ ਜੁੜ ਕੇ ਰਹੋ ਆਪਾਂ ਜੋ ਤਾਂ ਜੋ ਨਸ਼ੇ ਨੁਸ਼ੇ ਵਾਲਾ ਜਿਹੜਾ ਜੋੜਾ ਹੈਗਾ ਉਹ ਖਤਮ ਕਰੀਏ ਔਰ ਆਪਣਾ ਇੱਕ ਯੂਥ ਵਧੀਆ ਬਣਾ ਕੇ ਚੱਲੀਏ। ਬਲੱਡ ਸੇਵਾ ਜਿਹੜੀ ਆ ਸਭ ਤੋਂ ਵੱਡੀ ਸੇਵਾ ਵਾ, ਸੋ ਸਾਰਿਆਂ ਰਲ ਕੇ ਕਰੀਏ ਇਹਨੂੰ।
ਜੀ ਜੀ, ਕੀ ਕਹਿਣਾ ਚਾਹੁੰਦੇ ਆ ਅੱਜ ਦੇ ਦਿਨ ਤੇ ਕੈਂਪ ਦੇ ਵਿੱਚ?
ਅੱਜ ਆਪਣੇ ਬ- ਭਤੀਜੇ ਰਣਵੀਰ ਅਟਵਾਲ ਦਾ ਬਰਥਡੇ ਸੀਗਾ, ਜਿਹਦੀ ਬਰਥਡੇ ਦੀ ਖੁਸ਼ੀ ਦੇ ਵਿੱਚ ਬਲੱਡ ਕੈਂਪ ਲਗਾਇਆ ਜਾ ਰਿਹਾ ਰਾਹੋਂ ਰੋਡ ਤੇ ਸ਼ਰਵਣ ਪਾਰਕ ਗਲੀ ਨੰਬਰ ਚਾਰ ਦੇ ਵਿੱਚ।
ਤੇ ਇਹ ਨੀਅਰ ਸ਼ਿਫਾਲੀ ਸਕੂਲ। ਇਹ ਜਿਹੜਾ ਬਲੱਡ ਕੈਂਪ ਆ, ਇੱਥੇ ਜਿਹੜੀ ਟੀਮ ਪਹੁੰਚੀ ਆ, ਉਹ ਇਕਾਈ ਹਸਪੀਟਲ ਦੀ ਟੀਮ ਪਹੁੰਚੀ ਆ ਤੇ ਇਹ ਇਨਸਾਨੀਅਤ ਸੇਵਾ ਸੰਗਠਨ, ਮਾਨਵਤਾ ਬਲੱਡ ਸੇਵਾ ਸੁਸਾਇਟੀ, ਟੀਮ ਮਿਸ਼ਨ ਸੇਵਾ ਸੁਸਾਇਟੀ, ਤਿੰਨ ਟੀਮਾਂ ਰਲ ਕੇ ਇਹ ਸਾਰੀਆਂ ਮਤਲਬ ਕਿ ਬਲੱਡ ਕੈਂਪ ਲਗਾ ਰਹੀਆਂ ਨੇ। ਤੇ ਅਸੀਂ ਸਾਰੇ ਭਰਾਵਾਂ ਜੋ ਕਿ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਕਿ ਬਲੱਡ ਦੇ ਰਹੇ ਨੇ। ਤੇ ਜਿੰਨੇ ਵੀ ਇੱਥੇ ਭਰਾ ਸਾਡੇ ਸਾਥੀ ਪਹੁੰਚੇ ਆ, ਮਤਲਬ ਕਿ ਵੱਧ ਤੋਂ ਵੱਧ ਸਾਡਾ ਸਾਥ ਦੇਣ ਤੇ ਅੱਗੋਂ ਆ ਰਹੇ ਆ, ਵੱਧ ਤੋਂ ਵੱਧ ਡੋਨਰ ਕਰਾ ਰਹੇ ਆ, ਤੇ ਅਸੀਂ ਉਹਨਾਂ ਦਾ ਬਹੁਤ ਬਹੁਤ
ਜਿਹੜਾ
ਧੰਨਵਾਦ ਕਰ
ਧੰਨਵਾਦ ਕਰਦੇ ਹਾਂ।
ਖੂਨਦਾਨ ਕੀਤਾ ਜਾ ਰਿਹਾ ਵਾ, ਇਹ ਕਿਸੇ ਗਰੀਬ ਨੂੰ ਅਗਰ ਜ਼ਰੂਰਤ ਪੈਂਦੀ ਕਿਸ ਤਰ੍ਹਾਂ ਉਹਨਾਂ ਤੱਕ ਪਹੁੰਚੇਗਾ, ਜੋ ਲੋੜਵੰਦ ਪਰਿਵਾਰਾਂ ਨੂੰ?
ਇਹ ਲੋੜਵੰਦ ਪਰਿਵਾਰਾਂ ਦੇ ਲਈ ਹੈਲਪ ਦੇ ਲਈ ਮਤਲਬ ਕਿ ਅਸੀਂ ਬਲੱਡ ਕੈਂਪ ਦੀ ਅੱਜ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਤਾਂ ਕਿ ਅੱਗੇ ਇੱਕ ਤਾਂ ਬਲੱਡ ਕੈਂਪ ਜਿਹੜਾ ਵਾ, ਪਹਿਲੀ ਗੱਲ ਤਾਂ ਇਹਦੇ ਨਾਲ ਤਿੰਨ ਜਾਨਾਂ ਬਚਾਈਆਂ ਜਾ ਸਕਦੀਆਂ ਵਾ। ਤੇ ਅਸੀਂ ਇਹ ਕਹਿੰਦੇ ਹਾਂ ਵੀ ਵੱਧ ਚੜ੍ਹ ਕੇ ਆਪਾਂ ਨੂੰ ਬਲੱਡ ਦੇਣਾ ਚਾਹੀਦਾ ਵਾ। ਜਿੱਦਾਂ ਦਾ ਮਾਹੌਲ ਅੱਗੋਂ ਚੱਲ ਰਿਹਾ, ਬੁਖਾਰ ਦਾ ਵਾਇਰਲ ਇੰਨਾ ਵੱਧ ਰਿਹਾ ਵਾ, ਉਹਦੇ ਕਰਕੇ ਜਿਹੜੀ ਲੋਕਾਂ ਨੂੰ ਪਰੇਸ਼ਾਨੀਆਂ ਹੋਸਪਿਟਲਾਂ ਦੇ ਵਿੱਚ ਆਉਂਦੀਆਂ ਨੇ ਬਹੁਤ ਜ਼ਿਆਦਾ, ਲੋਕਾਂ ਨੂੰ ਕਈਆਂ ਨੂੰ ਬਲੱਡ ਨਹੀਂ ਮਿਲ ਪਾਉਂਦਾ, ਕਈਆਂ ਦੀ ਮੌਤ ਹੋ ਜਾਂਦੀ ਹੈ। ਅਸੀਂ ਇਹ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਟਾਈਮ ਸਿਰ ਬਲੱਡ ਦਿੱਤਾ ਜਾਵੇ ਤਾਂ ਕਿ ਉਹਨਾਂ ਤੱਕ ਪਹੁੰਚ ਜਾਵੇ, ਜੋ ਕਿ ਕਿਸੇ ਨਾ ਕਿਸੇ ਦੀ ਜਾਨ ਬਚ ਸਕੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਗੁਰਪ੍ਰੀਤ ਦੇ ਜਨਮ ਦਿਨ ਦੇ ਮੌਕੇ ਜਿਹੜਾ ਕੈਂਪ ਲੱਗਿਆ ਅੱਜ?
ਹਾਂਜੀ, ਦੇਖੋ ਜੀ, ਅੱਜ ਰਣਵੀਰ ਬੇਟੇ ਦਾ ਜਨਮ ਦਿਨ ਆ ਅੱਜ, ਤੇ ਗੁਰਪ੍ਰੀਤ ਭਾਈ ਨੇ ਬਹੁਤ ਵਧੀਆ ਉਪਰਾਲਾ ਕੀਤਾ ਅੱਜ, ਜਿਹੜਾ ਖੂਨਦਾਨ ਦਾ ਕੈਂਪ ਲਾਇਆ ਵਾ ਅੱਜ। ਤੇ ਅੱਜ ਅਸੀਂ ਆਪਣੀ ਇੱਕ ਐਨ ਜੀ ਓ ਵੀ ਬਣਾਈ ਆ ਭਾਜੀ, ਇਨਸਾਨੀਅਤ ਸੇਵਾ ਸੰਗਠਨ, ਅੱਜ ਹੀ ਬਣਾਈ ਆ ਭਾਜੀ।
ਅੱਜ ਹੀ? ਕਿਆ ਬਾਤ ਹੈ!
ਅੱਜ ਹੀ ਅੱਜ ਆਪਣੀ ਐਨ ਜੀ ਓ ਦਾ ਉਪਰਾਲਾ ਕੀਤਾ, ਇਨਸਾਨੀਅਤ ਸੇਵਾ ਸੰਗਠਨ।
ਅੱਗੇ ਰਹਿਣਾ ਕਿਹੜੇ
ਅਪੀਲ ਕਰਦੇ ਆ ਆਪਣੇ ਦੋਸਤਾਂ ਨੂੰ, ਉੱਦਾਂ ਤਾਂ ਭਰਾਵਾਂ ਦੀ ਪੂ- ਪੂਰੀ ਸਪੋਰਟ ਆ, ਤੇ ਆਪਾਂ ਕਹਿੰਦੇ ਆ ਵੱਧ ਤੋਂ ਵੱਧ ਜੁੜੋ ਹੁਣ ਸਾਡੇ ਨਾਲ, ਤੇ ਅਸੀਂ ਅੱਗੇ ਜਾ ਕੇ ਵੀ ਇੱਦਾਂ ਦਾ ਕੰਮ ਕਰਦੇ ਰਹੀਏ।
ਕਿਹੜੇ ਕਿਹੜੇ ਨੇਕ ਉਪਰਾਲੇ ਕਰਨ ਦੀਆਂ ਇੱਛਾਵਾਂ ਬਣੀਆਂ ਅੱਜ?
ਦੇਖੋ, ਹੱਲੇ ਤਾਂ ਭਾਜੀ ਇਹ ਤਾਂ ਸੋਚਿਆ ਵੀ ਨਹੀਂ ਸੀ ਜਿਹੜਾ ਕੰਮ ਹੋ ਗਿਆ ਵਾ, ਵੀ ਪ੍ਰਮਾਤਮਾ ਨੇ ਇੱਥੇ ਤੱਕ ਸਾਨੂੰ ਬਲ ਬਖਸ਼ਿਆ ਜੋ ਅਸੀਂ ਖੂਨਦਾਨ ਕੈਂਪ ਲਾਇਆ। ਅੱਗੇ ਜਾ ਕੇ ਅਸੀਂ ਹੋਰ ਜੋੜਾਂਗੇ ਬੰਦੇ, ਜੋੜ ਕੇ ਹੋਰ ਵਧੀਆ ਕੰਮ ਕਰਾਂਗੇ।
ਨਸ਼ਿਆਂ ਤੋਂ ਰਹਿਤ ਰਹਿ ਕੇ ਕੀ ਕਹਿਣਾ ਚਾਹੁੰਦੇ ਸਮਾਜ ਨੂੰ?
ਸਮਾਜ ਤਾਂ ਦੇਖੋ ਜੀ, ਵੈਸੇ ਤਾਂ ਸਮਾਜ ਹੁਣ ਤਾਂ ਕਾਫੀ ਜਾਗਰੂਕ ਹੋ ਚੁੱਕਾ ਜੀ, ਉੱਦਾਂ ਹੀ ਅਫਵਾਹਾਂ ਨੇ। ਦੇਖੋ ਆਪਣੇ ਰੋਸ਼ਨ ਭਾਜੀ, ਦੇਖੋ ਹੁਣ ਤੁਸੀਂ ਜਿੰਮ ਤੋਂ ਆਏ ਨੇ, ਸਾਰਾ ਜਿੰਮ ਨਾਲ ਲੈ ਕੇ ਆਏ ਨੇ, ਕਾਫੀ ਮੁੰਡੇ ਨਾਲ ਲੈ ਕੇ ਆਏ ਨੇ ਆਪਣੇ। ਹਾਂਜੀ।
ਹੋਰ ਵੀ ਅੱਜ ਸ਼ਖਸੀਅਤਾਂ ਪਹੁੰਚ ਰਹੀਆਂ ਇੱਥੇ?
ਹਾਂਜੀ ਹਾਂਜੀ ਪਹੁੰਚ ਰਹੇ ਨੇ ਭਾਜੀ, ਸਾਰੇ ਬੰਦੇ ਪਹੁੰਚਣਗੇ ਆਪਣੇ।
ਹਾਂਜੀ, ਪਵਨ ਭੋਲਾ ਜੀ, ਕੀ ਕਹਿਣਾ ਚਾਹੁੰਦੇ ਅੱਜ ਜਨਮ ਦਿਨ ਦੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਗੁਰਪ੍ਰੀਤ ਅਟਵਾਲ ਜੀ ਬੇਟੇ ਦਾ ਜਨਮ ਦਿਨ ਤੇ ਉਪਰਾਲਾ ਬਹੁਤ ਵਧੀਆ ਕੀਤਾ ਜੀ।
ਪਹਿ ਪਹਿਲਾਂ ਤਾਂ ਅਸੀਂ ਰਣਵੀਰ ਅਟਵਾਲ ਜੀ, ਸਾਡਾ ਦੋਸਤ ਦਾ ਬੇਟਾ, ਇਹਨੂੰ ਬਹੁਤ ਬਹੁਤ ਜਨਮ ਦਿਨ ਦੀਆਂ ਮੁਬਾਰਕਾਂ ਦਿੰਦੇ ਹਾਂ। ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਇਸੇ ਤਰ੍ਹਾਂ ਦੇ ਆ ਜਿਹੜੇ ਕੈਂਪ ਨੇ ਇਹ ਲੱਗਦੇ ਰਹਿਣ। ਯੂਥ ਨੂੰ ਇੱਦਾਂ ਵੇਖ ਕੇ ਸਾਨੂੰ ਵੀ ਬਹੁਤ ਵਧੀਆ ਲੱਗਦਾ ਜਦੋਂ ਚੰਗੇ ਕੰਮ ਕਰਦੇ ਨੇ। ਇਹ ਕੈਂਪ ਅੱਜ ਸਾਡੇ ਅਟਵਾਲ ਜੀ, ਗੁਰਪ੍ਰੀਤ ਅਟਵਾਲ ਜੀ ਵੱਲੋਂ ਲਗਾਇਆ ਗਿਆ, ਜਿਹੜਾ ਕਿ ਇਕਾਈ ਹੋਸਪਿਟਲ ਵਾਲੇ ਸਾਡੇ ਲਵ ਭਾਜੀ, ਉਹਨਾਂ ਨੇ ਇਹਦੇ 'ਚ ਆਪਣਾ ਕੈਂਪ ਦਾ, ਅਤੇ ਸਾਡੇ ਆ ਮੱਕੜ ਸਾਹਿਬ ਖੜ੍ਹੇ ਨੇ, ਇਹਨਾਂ ਨੇ ਪੂਰਾ ਯੋਗਦਾਨ, ਭਰਾਵਾਂ ਦੇ ਯੋਗਦਾਨ ਨਾਲ ਬਹੁਤ ਵਧੀਆ ਕੈਂਪ ਇਹ ਲੱਗ ਰਿਹਾ ਔਰ ਉ- ਉਤਸ਼ਾਹ ਵੀ ਮਿਲ ਰਿਹਾ ਯੂਥ ਦੇ ਵਿੱਚ ਆਉਣ ਦਾ।
ਭਰਾਵਾਂ ਦੇ ਯੋਗਦਾਨ ਨਾਲ।
ਮੁੰਡੇ ਜਿਸ ਤਰ੍ਹਾਂ ਅੱਜ ਛੁੱਟੀ ਦਾ ਦਿਨ ਵੀ ਹੈ, ਚੰਗਾ ਕੰਮ ਕਰ ਰਹੇ ਆ, ਚੰਗੇ ਕੰਮ ਦੇ ਲਈ ਆ ਰਹੇ ਆ। ਸਾਨੂੰ ਵੀ ਇਸ ਚੀਜ਼ ਦਾ ਬਹੁਤ ਫਖਰ ਮਹਿਸੂਸ ਹੋ ਰਿਹਾ ਹੈ ਕਿ ਇਹ ਕੈਂਪ ਜਨਮ ਦਿਨ 'ਤੇ ਲਗਾਉਣਾ ਜਦੋਂ ਅਸੀਂ ਸ਼ੁਰੂ ਕੀਤਾ ਸੀ, ਅੱਜ ਦੀ ਡੇਟ 'ਚ ਲੁਧਿਆਣੇ ਦੇ ਅੰਦਰ ਹਰ ਬੰਦਾ ਆਪਣੇ ਬਰਥਡੇ ਤੇ ਕੈਂਪ ਲਗਾ ਰਿਹਾ। ਇਸ ਚੀਜ਼ ਦੀ ਬਹੁਤ ਖੁਸ਼ੀ ਮਿਲ ਰਹੀ ਹੈ।
ਕਿਵੇਂ ਦੇਖਦੇ ਹੋ ਐਨ ਜੀ ਓ ਵੀ ਅੱਜ ਇਹਨਾਂ ਨੇ ਇੱਕ ਨਵੀਂ ਬਣਾਤੀ, ਖੜ੍ਹੀ ਕਰਤਾ ਕੰਮ?
ਹਾਂਜੀ, ਬਿਲਕੁਲ, ਇਹ ਇਹੀ ਚੀਜ਼ਾਂ ਹੈ। ਪਰਮਾਤਮਾ ਇਹਨਾਂ ਨੂੰ ਇਸ ਤਰ੍ਹਾਂ ਦਾ ਬਲ ਬਖਸ਼ੇ ਔਰ ਤੁਹਾਡੇ ਭਰਾਵਾਂ ਦੇ ਮੀਡੀਆ ਦੇ ਸਦਕੇ ਇਹ ਜਿਹੜਾ ਮੈਸੇਜ ਆ ਪੂਰੇ ਪੰਜਾਬ ਦੇ ਵਿੱਚ, ਜਿਹੜਾ ਪੰਜਾਬ ਨੂੰ ਇੱਕ ਕਲੰਕ ਲੱਗਿਆ ਹੋਇਆ ਉਹਨੂੰ ਮਿਟੇਨ ਦਾ ਜਾਂ ਉਹਨੂੰ ਉਤਾਰਨ ਦਾ ਇਹ ਇੱਕ ਸਬੱਬ ਬਣੇ ਕਿ ਹਰ ਯੂਥ ਇਸੇ ਤਰ੍ਹਾਂ ਆਪਣਾ ਆਪਣਾ ਜਿੰਨੇ ਮੁੰਡੇ ਹੋ ਸਕਦੇ ਆ ਆਪਣਾ ਇੱਕ ਬਣਾਉਣ, ਸੰਸਥਾ ਬਣਾਉਣ, ਸੰਸਥਾ ਬਣਾ ਕੇ ਆਪਣਾ ਇੱਕ ਕੰਮ ਕਰਨ ਔਰ ਚੰਗੇ ਕੰਮ ਕਰਨ ਦੇ ਵਿੱਚ ਸਾਨੂੰ ਜਿੱਥੇ ਤੱਕ ਬੁਲਾਇਆ ਜਾਏਗਾ ਅਸੀਂ ਉਹਨਾਂ ਦੇ ਨਾਲ ਖੜਾਂਗੇ।
ਐਨ ਜੀ ਓ ਅਤੇ ਸੰਸਥਾਵਾਂ ਯੂਥ ਅਤੇ ਨੌਜਵਾਨ ਬਹੁਤ ਬਣਾਉਂਦੇ ਆ, ਪਰ ਸਰਕਾਰ ਵੱਲੋਂ ਇਹਨਾਂ ਦੀ ਹੈਲਪ ਨਹੀਂ ਹੁੰਦੀ।
ਦੇਖੋ, ਸਰਕਾਰ ਅਗਰ ਹੈਲਪ ਕਰਦੀ ਹੁੰਦੀ ਤੇ ਸਾਨੂੰ ਇਹ ਸੰਸਥਾਵਾਂ ਬਣਾਉਣ ਦੀ ਜ਼ਰੂਰਤ ਹੀ ਨਾ ਪੈਂਦੀ, ਕਿਉਂਕਿ ਇਹ ਕੰਮ ਜਿਹੜੇ ਹੋਸਪਿਟਲਾਂ ਦੇ ਵਿੱਚ ਫ੍ਰੀ ਆਫ ਕੋਸਟ ਹੋਣੇ ਚਾਹੀਦੇ ਸੀ, ਅੱਜ ਇਹ ਯੂਥ ਆਪਣੀ ਯਾਨੀ ਕਿ ਮਜ਼ਬੂਤੀ ਬਣਾ ਕੇ ਯੂਥ ਇਕੱਠਾ ਹੋ ਕੇ ਕਰ ਰਿਹਾ। ਇਹ ਤਾਂ ਕਰ ਰਿਹਾ ਕਿਉਂਕਿ ਸਰਕਾਰ ਵੱਲੋਂ ਆਈਆਂ ਕਿਸੇ ਵੀ ਸਰਕਾਰਾਂ ਵੱਲੋਂ ਇਹਨਾਂ ਨੂੰ ਇੰਨਾ ਹੁੰਗਾਰਾ ਨਹੀਂ ਮਿਲਿਆ। ਅੱਜ ਤੁਸੀਂ ਸਿਵਲ ਹੋਸਪਿਟਲ ਚਲ ਜਾਓ, ਉੱਥੇ ਗਰੀਬ ਬੰਦੇ ਇਸ ਤਰ੍ਹਾਂ ਰੁੱਲ ਰਹੇ ਨੇ ਦਵਾਈਆਂ ਤੋਂ, ਔਰ ਸਰਕਾਰ ਦਾਅਵੇ ਕਰਦੀ ਹੈ ਦਵਾਈ ਫ੍ਰੀ ਤੇ ਪੜ੍ਹਾਈ ਫ੍ਰੀ। ਪੜ੍ਹਾਈ ਫ੍ਰੀ ਦੇ ਤੁਸੀਂ ਦੇਖ ਚੁੱਕੇ ਹੋ, ਜਿਸ ਤਰ੍ਹਾਂ ਵਰਧਮਾਨ ਦੀ ਬੈਕ ਸਾਈਡ ਇੱਕ ਸਕੂਲ ਬਣਿਆ ਗੌਰਮੈਂਟ, ਉੱਥੇ ਬਹੁਤ ਜ਼ਿਆਦਾ ਧੱਕਾ ਹੋਇਆ ਔਰ ਦੋ ਹਜ਼ਾਰ ਬੰਦੇ ਦੀ ਅਗਰ ਉੱਥੇ ਐਡਮਿਸ਼ਨ ਹੋਣੀ ਸੀ ਤੇ ਦਸ ਹਜ਼ਾਰ ਬੰਦਾ ਖੜਾ ਸੀਗਾ, ਉਹ ਕਿੱਥੋਂ ਪੂਰੀਆਂ ਕਰ ਲਓਗੇ ਤੁਸੀਂ? ਇਸ ਚੀਜ਼ ਦਾ ਮੈਨੂੰ ਜਵਾਬ ਦਿਓ ਕਿ ਸਰਕਾਰ ਕੁਛ ਨਹੀਂ ਕਰਦੀ, ਇਹ ਯੂਥ ਹੀ ਆਉਣ ਵਾਲੇ ਟਾਈਮ ਦੇ ਵਿੱਚ ਹਰ ਤਰ੍ਹਾਂ ਦਾ ਕੰਮ ਕਰੇਗਾ ਔਰ ਕਰਕੇ ਦਿਖਾਏਗਾ।
ਪਿੰਡਾਂ ਵਿੱਚ ਸਰਪੰਚੀ ਵੋਟਾਂ ਆ ਰਹੀਆਂ ਵਾ ਆਉਣ ਵਾਲੇ ਟਾਈਮ 'ਚ। ਅੱਗੇ ਸਰਪੰਚ ਖੜ੍ਹਦੇ ਸੀ ਸਿਆਣੇ ਬਿਆਣੇ ਬੰਦੇ, ਅੱਜ ਕੱਲ੍ਹ ਯੂਥ ਨੂੰ ਵੀ ਮੌਕਾ ਮਿਲ ਰਿਹਾ, ਯੂਥ ਅੱਗੇ ਜਾ ਰਿਹਾ।
ਦੇਖੋ, ਇਹੀ ਇੱਕ ਵਧੀਆ ਗੱਲ ਹੈ, ਯੂਥ ਦੀ ਸੋਚ ਬਹੁਤ ਫਰਕ ਪੈ ਚੁੱਕਾ ਹੈ। ਪਹਿਲਾਂ ਇੱਕ ਘਰਾਂ ਦੇ ਵਿੱਚ ਦਾਦਾ ਹਟਦਾ ਸੀ, ਪਿਓ ਸ਼ੁਰੂ ਹੁੰਦਾ ਸੀ, ਪਿਓ ਹਟਦਾ ਸੀ, ਉਹਦਾ ਪੁੱਤ ਸ਼ੁਰੂ ਹੁੰਦਾ ਸੀ। ਅੱਜ ਯੂਥ ਆਪ ਇਲੈਕਸ਼ਨ ਲੜ ਸਕਦਾ ਔਰ ਯੂਥ ਨੂੰ ਪਤਾ ਹੈ ਕਿ ਅਸੀਂ ਬਾਹਾਂ ਜੋੜ ਸਕਦੇ ਹਾਂ, ਇਸ ਤਰ੍ਹਾਂ ਦੇ ਚੰਗੇ ਕੰਮ ਕਰਕੇ, ਉਪਰਾਲੇ ਕਰਕੇ ਅਸੀਂ ਪੰਜਾਬ ਦਾ ਕੁਛ ਜਿਹੜਾ ਕਲੰਕ ਹੈ ਉਹ ਧੋ ਸਕਦੇ ਹਾਂ। ਇਹ ਤਾਂ ਕਰਕੇ ਇਹ ਚੀਜ਼ਾਂ ਹੋ ਰਹੀਆਂ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਤੁਹਾਨੂੰ ਅੱਜ ਇਹਨਾਂ ਦੇ ਕੰਮ ਦੇਖ ਕੇ?
ਹਾਂਜੀ,
ਇਹਨਾਂ ਦੇ ਕੰਮ ਦੇਖ ਕੇ ਖੁਸ਼ੀ ਕਿੰਨੀ ਮਹਿਸੂਸ ਹੋ ਰਹੀ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਅੱਜ ਸਾਡੇ ਗੁਰਪ੍ਰੀਤ ਅਟਵਾਲ ਜੀ ਨੇ ਆਪਣੇ ਬੇਟੇ ਦੇ ਬਰਥਡੇ ਤੇ ਜਨਮ ਦਿਨ ਦਾ ਜਿਹੜਾ ਕੈਂਪ ਲਗਾਇਆ ਗਿਆ, ਅਕਾਈ ਹੋਸਪਿਟਲ ਵੱਲੋਂ ਇੰਨਾ ਹੁੰਗਾਰਾ ਮਿਲਿਆ, ਸਾਡੇ ਯੂਥ ਵੱਲੋਂ, ਭਰਾਵਾਂ ਵੱਲੋਂ ਇੰਨਾ ਹੁੰਗਾਰਾ ਮਿਲਿਆ, ਬਹੁਤ ਅੱਛਾ ਲੱਗ ਰਿਹਾ। ਇਹ ਕੈਂਪ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਹਰ ਸਾਲ ਅਕਤੂਬਰ ਤੀਹ ਅਕਤੂਬਰ ਨੂੰ ਲੱਗਦਾ ਸੀ, ਅੱਜ ਹਰ ਸਾਲ ਦੇ ਵਿੱਚ ਹਰ ਮਹੀਨੇ ਕਿਸੇ ਨਾ ਕਿਸੇ ਬਰਥਡੇ ਤੇ ਲੱਗ ਰਿਹਾ। ਬਹੁਤ ਖੁਸ਼ੀ ਮਿਲਦੀ ਹੈ ਇਸ ਚੀਜ਼।
ਕੀ ਪ੍ਰੇਰਨਾ ਲਿਆ ਵਾ? ਹਾਂ,
ਪਰਮਪਿਤਾ ਪਰਮਾਤਮਾ ਭਗਵਾਨ ਵਾਲੀ ਮਹਾਰਾਜ ਇਹਨਾਂ ਦੀ ਜਿਹੜੀ ਐਨ ਜੀ ਓ ਆ ਉਹਨੂੰ ਵਧਾਉਣ, ਉਹਨੂੰ ਵਧਾਉਣ ਫੁਲਾਉਣ, ਇਹ ਇੱਦਾਂ ਹੀ ਚੰਗੇ ਕੰਮ ਕਰਦੇ ਰਹਿਣ। ਇਹਨਾਂ ਨੂੰ ਦੇਖ ਕੇ ਹੀ ਜਿਹੜੀ ਯੁਵਾ ਪੀੜ੍ਹੀ ਆ ਉਹ ਅੱਛੇ ਕਦਮ 'ਤੇ ਚੱਲਦੀ ਆ। ਜਿੱਦਾਂ ਸਾਨੂੰ ਕਈ ਵਾਰ ਕਹਿੰਦੇ ਵੀ ਕੋਈ ਨੋ ਡਾਊਟ ਵੀ ਪੰਜਾਬ ਦੇ ਵਿੱਚ ਬਹੁਤ ਨਸ਼ਾ ਫੈਲ ਚੁੱਕਿਆ ਵਾ, ਪਰ ਉਹਦੇ ਨਾਲ ਇਹ ਵੀ ਸਾਬਤ ਹੁੰਦਾ ਵੀ ਇੱਦਾਂ ਦੇ ਯੰਗ ਜਿਹੜੇ ਯੰਗ ਪੀੜ੍ਹੀ ਹੈ ਉਹ ਇੱਦਾਂ ਦੇ ਉਪਰਾਲੇ ਕਰਕੇ ਯੁਵਾ ਦਾ ਧਿਆਨ ਵੀ ਆਪਣੇ ਵੱਲ ਡਿਵਰਟ ਕਰਦੀ ਆ। ਖੇਡਾਂ ਵੱਲ, ਬਲੱਡ ਡੋਨੇਸ਼ਨ ਕੈਂਪ ਵੱਲ, ਕੋਈ ਧਾਰਮਿਕ ਪ੍ਰੋਗਰਾਮ ਕਰਾਉਣ ਦੇ ਨਾਲ ਵੱਲ ਵੀ ਧਿਆਨ ਜਾਂਦਾ ਵਾ, ਅੱਛੀ ਮੈਸੇਜ ਜਾਂਦਾ।
ਸਪੋਰਟਸ ਦੀ ਗੱਲ ਕਰੀਏ, ਸਪੋਰਟਸ ਦੇ ਵਿੱਚ ਅੱਜ ਸੁਲਤਾਨ।
ਹਾਂਜੀ ਗੌਰਵ ਜੀ, ਕੀ ਕਹਿਣਾ ਚਾਹੁੰਦੇ ਆ ਜਿਹੜਾ ਅਟਵਾਲ ਜੀ ਦੇ ਬੱਚੇ ਦੇ ਜਨਮ ਦਿਨ ਨੂੰ ਲੈ ਕੇ ਕੈਂਪ ਲਗਾਇਆ ਗਿਆ, ਖੂਨਦਾਨ ਕੈਂਪ?
ਦੇਖੋ ਜੀ, ਪਹਿਲਾਂ ਤਾਂ ਅੱਜ ਆਪਣੇ ਵੱਡੇ ਭਾਜੀ ਗੁਰਪ੍ਰੀਤ ਅਟਵਾਲ ਜੀ ਦੇ ਬੇਟੇ ਦੇ ਜਨਮ ਦਿਨ 'ਤੇ ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ, ਜੋ ਕਿ ਅੱਜ ਉਹਨਾਂ ਦਾ ਜਨਮ ਦਿਨ ਆ। ਜਿਵੇਂ ਤੁਸੀਂ ਜਾਣਦੇ ਹੋ, ਬਹੁਤ ਹੀ ਵਧੀਆ ਨੇਕ ਉਪਰਾਲਾ ਆ। ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਜੀ, ਆਪਣਾ ਅੱਜ ਕੱਲ੍ਹ ਲੋਕ ਸਮਝਦਾਰ ਹੋ ਗਏ ਆ, ਪਾਰਟੀ ਦੀ ਕਰਨ ਦੀ ਜਗ੍ਹਾ ਇਹ ਨੇਕ ਕੰਮ ਕਰ ਰਹੇ ਆ। ਅੱਜ ਦਾ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਆ ਜੀ, ਅਤੇ ਬਹੁਤ ਹੀ ਵਧੀਆ ਰਿਸਪੋਂਸ ਮਿਲ ਰਿਹਾ, ਜਿਵੇਂ ਤੁਸੀਂ ਦੇਖਦੇ ਹੋ, ਅਤੇ ਡੋਨਰ ਆ ਰਹੇ ਆ ਸਾਡੇ ਹਜੇ ਤੱਕ, ਅਤੇ ਚਾਰ ਵਜੇ ਤੱਕ ਕੈਂਪ ਆਪਣਾ ਹੈਗਾ ਹੈ ਜੀ।
ਯੂਥ ਨੇ ਅੱਜ ਇੱਕ ਨਵੀਂ ਐਨ ਜੀ ਓ ਦਾ ਸਟਾਰਟਿੰਗ ਕੀਤੀ ਆ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਪਹਿਲਾਂ ਤਾਂ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਟੀਮ ਇਨਸਾਨੀਅਤ ਸੇਵਾ ਸੰਗਠਨ ਬਣਾਉਣ ਲਈ। ਆਪਾਂ ਇਹਨਾਂ ਦੇ ਚੌਵੀ ਘੰਟੇ ਨਾਲ ਖੜ੍ਹੇ ਹਾਂ ਅਤੇ ਭਰਾ ਵੀ ਸਾਡੇ ਨਾਲ ਚੌਵੀ ਘੰਟੇ ਖੜ੍ਹੇ ਹੋਏ ਆ। ਦੇਖੋ ਜੀ, ਐਨ ਜੀ ਓ ਜਿੰਨੀਆਂ ਮਰਜ਼ੀ ਬਣ ਜਾਣ, ਪਰ ਮੇਨ ਮਕਸਦ ਇਹੀ ਹੁੰਦਾ ਆ, ਆਪਾਂ ਸੇਵਾ ਕਰਨੀ ਆ।
ਇੱਕ ਮਿੰਟ ਰੁਕ ਲਿਓ ਭਾਜੀ, ਆ
ਟੀਮਾਂ ਦੇ ਨਾਮ ਅਲੱਗ ਅਲੱਗ ਆ, ਲੁਧਿਆਣਾ ਸ਼ਹਿਰ 'ਚ ਬਲੱਡ ਸੇਵਾ ਦੀਆਂ ਟੀਮਾਂ ਬਹੁਤ ਆ, ਪਰ ਮੇਨ ਸਾਡਾ ਫੋਕਸ ਇਹੀ ਹੁੰਦਾ ਆ ਕਿ ਆਪਾਂ ਕਿਸੇ ਖੂਨ ਦੀ ਵਜ੍ਹਾ ਨਾਲ ਕਿਸੇ ਨੂੰ ਪ੍ਰੋ ਜਾਨ ਨਾ ਜਾਵੇ। ਇਸ ਕਰਕੇ ਸਾਰੇ ਭਰਾ ਬਹੁਤ ਵਧੀਆ ਕੰਮ ਕਰ ਰਹੇ ਆ। ਇੱਦਾਂ ਰਲ ਮਿਲ ਕੇ ਸਾਰੇ ਸੇਵਾ ਕਰਦੇ ਰਹਿਣ ਤਾਂ ਕਿ ਆਪਣਾ ਪੰਜਾਬ ਉੱਚੇ ਨਾਮ 'ਤੇ ਜਾਵੇ।
ਇੱਥੇ ਰਹਿਣਾ ਇੱਕ ਮਿੰਟ ਜੀ। ਹਾਂਜੀ ਸਰ, ਅੱਜ ਗੁਰਪ੍ਰੀਤ ਦੇ ਬੇਟੇ ਦੇ ਜਨਮ ਦਿਨ ਨੂੰ ਲੈ ਕੇ ਕੈਂਪ ਲਗਾਇਆ ਗਿਆ, ਖੂਨਦਾਨ ਕੈਂਪ।
ਇਹ ਬਹੁਤ ਵਧੀਆ ਕੰਮ ਹੈ ਜੀ। ਬੱਚਿਆਂ ਨੇ ਜਿਹੜਾ ਕੀਤਾ ਵੀ ਲੋਕੀ ਤਾਂ ਮਾਰਕੀਟ ਕਰਦੇ ਆ, ਇਹਨਾਂ ਨੇ ਖੂਨ ਕੈਂਪ ਲਾਇਆ ਲੋਕਾਂ ਨੂੰ ਬਚਾਉਣ ਵਾਸਤੇ, ਖੂਨ ਚਾਹੀਦਾ ਹੁੰਦਾ, ਬਹੁਤ ਵਧੀਆ।